ਪਾਰਲੀਮੈਂਟ ਦੇ ਕੈਂਡੀਡੇਟ, ਪੰਜਾਬ ਸਰਕਾਰ ਦੇ ਵਿੱਚ ਸਾਬਕਾ ਸਪੋਰਟਸ ਪਹੁੰਚ ਚੁੱਕੇ ਨੇ। ਅਸੀਂ ਸਾਰੇ ਹੀ ਉਹਨਾਂ ਦਾ ਬਹੁਤ ਬਹੁਤ ਸਵਾਗਤ ਤੇ ਧੰਨਵਾਦ ਕਰਦੇ ਹਾਂ। ਰਾਣਾ ਗੁਰਮੀਤ ਸਿੰਘ ਸੋਢੀ ਜੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਸਰਦਾਰ ਪਾਰਟੀ ਦੇ ਪੰਜਾਬ ਸਰਕਾਰ ਦੇ ਵਿੱਚ ਕਰਕੇ ਦੇਖ ਕੇ ਉਹਨਾਂ ਨੂੰ ਲੱਗਦਾ ਨਹੀਂ ਵੀ ਇਹ 70 ਸਾਲ ਦੇ ਹੋਣਗੇ, 35 ਦੇ ਨਜ਼ਰ ਆਉਂਦੇ ਹੈ। ਸਾਡੇ ਨਾਲ ਗੱਲਬਾਤ ਵੀ ਕਰਨਗੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਦੇ ਨਾਲ, ਸਾਡਾ ਸਾਰਿਆਂ ਦਾ ਮਾਰਗਦਰਸ਼ਨ ਵੀ ਹੈ ਤੇ ਪੰਜਾਬ ਸਰਕਾਰ ਦੇ ਵਿੱਚ ਸਪੋਰਟਸ ਦੇ ਮਿਨਿਸਟਰ ਰਹੇ, ਕਿਉਂਕਿ ਆਪ ਵੀ ਇੰਟਰਨੈਸ਼ਨਲ ਸ਼ੂਟਰ ਰਹੇ ਨੇ। ਅਸੀਂ ਸਾਰੇ ਹੀ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਲੁਧਿਆਣਾ ਦਿਹਾਤੀ ਦੀ ਟੀਮ 33 ਫੁੱਟ ਰੋਡ ਜਮਾਲਪੁਰ ਮੰਡਲ ਵਿੱਚ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ।
ਮੈਂਬਰਸ਼ਿਪ ਡਰਾਈਵ ਹੈ, ਸਦੱਸਿਅਤਾ ਅਭਿਆਨ, ਅਸੀਂ ਉਹਦੇ ਵਾਸਤੇ ਲੋਕਾਂ ਦੇ ਵਿੱਚ ਆਏ ਹਾਂ। ਆਪਣੀ ਪਾਰਟੀ ਦੇ ਜਿਹੜੇ ਸਾਡੇ ਆਫਿਸ ਬੇਅਰਰ ਨੇ, ਮੰਡਲ ਪ੍ਰਧਾਨ ਨੇ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਔਰ ਬੜਾ ਅੱਛਾ ਸ਼ੁਰੂਆਤ ਹੋਇਆ ਹੈ ਔਰ ਆਲ ਓਵਰ ਇੰਡੀਆ 'ਚ ਰਿਜ਼ਲਟ ਅੱਛੇ ਆ ਰਹੇ ਨੇ। ਪੰਜਾਬ ਦੇ ਵਿੱਚ ਵੀ ਸਾਡੀ ਜਿਹੜੀ ਮੈਂਬਰਸ਼ਿਪ ਹੈ, ਉਹ ਜਦੋਂ ਅਖੀਰਲੇ ਪੜਾਅ ਤੇ ਪਹੁੰਚਾਂਗੇ ਤਾਂ ਉਦੋਂ ਤੁਹਾਨੂੰ ਫਿਗਰ ਦਾ ਪਤਾ ਲੱਗੇਗਾ ਵੀ ਬਹੁਤ ਵੱਡਾ ਲੱਖਾਂ ਦੇ ਵਿੱਚ ਹੀ ਜਿਹੜੇ ਨਵੇਂ ਮੈਂਬਰ ਜਿਹੜੇ ਨੇ, ਉਹ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ
ਇੱਕ ਆਯੁਸ਼ਮਾਨ ਕਾਰਡ ਦੀ ਸਮੱਸਿਆ ਆ ਰਹੀ ਹੈ ਜੀ। ਪ੍ਰਾਈਵੇਟ ਹਸਪਤਾਲ ਵਾਲੇ ਕਹਿ ਰਹੇ ਆ ਵੀ ਸਾਡੀ ਬਕਾਇਆ ਰਾਸ਼ੀ ਜਿਹੜੀ ਸੈਂਟਰ ਵੱਲੋਂ ਆਉਣੀ ਹੈ, ਚਾਹੇ ਉਹ ਪੰਜਾਬ ਸਰਕਾਰ ਦੀ ਹੈ, ਉਹ ਨਹੀਂ ਮਿਲ ਰਹੀ, ਇਸ ਲਈ ਉਹ ਆਯੁਸ਼ਮਾਨ ਕਾਰਡ ਨੂੰ ਚੱਲਣਾ ਬੰਦ ਕਰ ਰਹੇ ਨੇ।
ਦੇਖੋ, ਮੈਂ ਤੁਹਾਨੂੰ ਗੱਲ ਦੱਸਾਂ ਕਿ ਇਹ ਜਿਹੜਾ ਮਸਲਾ ਹੈ, ਇਹ ਬਿਲਕੁਲ ਸਹੀ ਹੈ ਪ੍ਰਾਈਵੇਟ ਹਸਪਤਾਲਾਂ ਦਾ, ਲੇਕਿਨ ਚਾਹੇ ਆਪਾਂ ਇਹ ਗੱਲ ਨਾ ਕਰੀਏ ਵੀ ਚਾਹੇ ਉਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ, ਚਾਹੇ ਨਹੀਂ ਉਹਦੀ ਜ਼ਿੰਮੇਵਾਰੀ, ਜ਼ਿੰਮੇਵਾਰੀ ਸੈਂਟਰ ਤੋਂ ਪੈਸਾ ਆ ਗਿਆ, ਜਿਹੜੀ ਸਟੇਟ ਗਵਰਨਮੈਂਟ ਹੈ ਉਹ ਪੈਸਾ ਮਿਸਯੂਜ਼ ਕਰ ਰਹੀ ਹੈ, ਉਹ ਜਿਹੜੇ ਯੂਜ਼ਰ ਸਰਟੀਫਿਕੇਟਸ ਨਹੀਂ ਦੇ ਰਹੀ ਹੈਗੀ ਹੈ ਔਰ ਉਹ ਪੈਸਾ ਇਹਨਾਂ ਨੇ ਖੁਰਦ-ਬੁਰਦ ਕਰ ਲਿਆ ਹੈ। ਅੱਜ ਸਾਡੇ ਜਿਹੜੇ ਰਾਸ਼ਟਰੀ ਪ੍ਰਧਾਨ ਹੈ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਪੰਜਾਬ ਸਰਕਾਰ ਨੂੰ ਕਿ ਇਹਨਾਂ ਦਾ ਪੈਸਾ ਚੁਕਤੀ ਕਰੋ।
ਇਹ ਸਾਰੇ ਦਾ ਸਾਰਾ ਪੈਸਾ ਜਿਹੜਾ ਹੈ, ਇਹ ਸਟੇਟ ਗਵਰਨਮੈਂਟ ਇਸ ਵੇਲੇ ਐਟ ਡਿਫਾਲਟ ਹੈ। ਔਰ ਮੈਂ ਬੇਨਤੀ ਕਰਾਂਗਾ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਔਰ ਸਾਡੀ ਜਿਹੜੀ ਸਰਕਾਰ ਹੈ ਕਿ ਇਹ ਜਿਹੜਾ ਪੈਸਾ ਹੈਗਾ ਉਹਦੀ ਅਦਾਇਗੀ ਕਰਨ, ਤਾਂ ਕਿ ਜਿਹੜੇ ਪ੍ਰਾਈਵੇਟ ਹਸਪੀਟਲ ਨੇ, ਉਹ ਕਈ ਤਾਂ ਵਿਚਾਰੇ ਬੈਂਕਰਪਟ ਹੋ ਗਏ ਨੇ, ਉਹਨਾਂ ਦੇ ਕੋਲ ਦਵਾਈਆਂ ਔਰ ਉਹਨਾਂ ਦੇ ਡਾਕਟਰਾਂ ਨੂੰ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ ਬਚੇ, ਕਿਉਂਕਿ ਉਹਨਾਂ ਨੇ ਇਹ ਕੰਮ ਕੀਤੇ ਨੇ। ਸੋ ਇਸ ਕਰਕੇ ਇਹ ਜਿਹੜਾ ਪੈਸਾ ਹੈ, ਇਹ ਪੰਜਾਬ ਸਟੇਟ ਨੇ ਉਹਨਾਂ ਨੂੰ ਦੇਣਾ।
ਜੋ ਮੈਂਬਰਸ਼ਿਪ ਅਭਿਆਨ ਨੂੰ ਲੈ ਕੇ ਸਾਡੀ ਲੁਧਿਆਣਾ ਦਿਹਾਤੀ ਦੀ ਇੱਕ ਮੀਟਿੰਗ ਸੀਗੀ, ਜਿਹਦੇ ਵਿੱਚ ਉਚੇਚੇ ਤੌਰ ਤੇ ਰਾਣਾ ਗੁਰਮੀਤ ਸੋਢੀ ਜੀ, ਜੋ ਸਾਡੇ ਸਟੇਟ ਤੋਂ ਇੰਚਾਰਜ ਨੇ, ਇੱਥੇ ਪਹੁੰਚੇ ਸੀਗੇ। ਉਹਨਾਂ ਨੇ ਵਿਸਤਾਰ ਦੇ ਵਿੱਚ ਦੱਸਿਆ ਵੀ ਮੈਂਬਰਸ਼ਿਪ ਅਭਿਆਨ ਨੂੰ ਆਪਾਂ ਉਹ ਸਿਖਰਾਂ ਤੇ ਲੈ ਕੇ ਜਾਣਾ। ਸਾਰੇ ਨੁਕਤੇ ਦੱਸੇ ਨੇ, ਸਾਰੇ ਸਾਡੇ ਮੰਡਲ ਪ੍ਰਧਾਨਾਂ ਨਾਲ, ਜ਼ਿਲ੍ਹੇ ਨਾਲ ਉਹਨਾਂ ਨੇ ਗੱਲ ਕਰਕੇ ਵੱਧ ਤੋਂ ਵੱਧ ਮੈਂਬਰਸ਼ਿਪ ਅਭਿਆਨ ਕਰਨ ਦਾ ਟੀਚਾ ਦਿੱਤਾ ਵਾ। 25 ਤਰੀਕ ਨੂੰ ਸਾਰੇ ਮੰਡਲਾਂ ਦੇ ਵਿੱਚ ਜਾ ਕੇ ਹਰ ਮੰਡਲ ਦੇ ਵਿੱਚ ਮੰਡਲ ਦੇ ਸਤਰ ਦੇ ਉੱਤੇ ਮੈਂਬਰਸ਼ਿਪ ਦੁਬਾਰਾ ਕਰਨੀ ਆ, ਉੱਥੇ ਬੈਠ ਕੇ ਕਰਨੀ ਆ। ਅਸੀਂ ਰਾਣਾ ਗੁਰਮੀਤ ਸੋਢੀ ਜੀ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਆ ਕੇ ਸਟੇਟ ਤੋਂ ਸਾਨੂੰ, ਸਾਡੇ ਡਿਸਟ੍ਰਿਕਟ ਨੂੰ, ਲੁਧਿਆਣਾ ਦਿਹਾਤੀ ਨੂੰ ਐਡੇ ਵੱਡੇ ਪ੍ਰੋਗਰਾਮ ਦੇ ਵਿੱਚ ਆ ਕੇ ਸਾਨੂੰ ਹੌਸਲਾ ਦਿੱਤਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਮੁੱਚੀ ਸਾਡੀ ਲੀਡਰਸ਼ਿਪ ਦਾ, ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਸਾਨੂੰ ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦਿੱਤਾ।
ਇਹ ਇਲਾਕਾ ਕਿਉਂ ਚੁਣਿਆ? ਅਸੀਂ ਦੇਖਦੇ ਹਾਂ ਪਿਛਲੇ ਲੋਕ ਸਭਾ ਚੋਣਾਂ ਦਾ ਨਤੀਜਾ ਵੀ ਇੱਥੋਂ ਕਾਫੀ ਬੀਜੇਪੀ ਨੂੰ
ਸਾਨੂੰ ਇੱਥੋਂ 41,500 ਵੋਟ ਪਈ ਆ ਸਾਹਨੇਵਾਲ ਵਿਧਾਨ ਸਭਾ ਤੋਂ, ਤੇ ਇੱਥੇ ਹੀ ਅਸੀਂ ਚਾਹੁੰਦੇ ਹਾਂ ਹੋਰ ਸਾਡੀ ਮੈਂਬਰਸ਼ਿਪ ਵੀ ਤਕੜੀ ਹੋਵੇ, ਅਸੀਂ ਤਕੜੇ ਹੋਈਏ, ਇੱਥੋਂ ਸਾਡੀ ਪਾਰਟੀ ਅਗਲੀ ਵਾਰ 27 ਦੇ ਵਿੱਚ ਅਸੀਂ ਆਪਣਾ ਐਮਐਲਏ ਬਣਾਈਏ। ਤੇ ਅਸੀਂ ਹੁਣ ਕਾਰਪੋਰੇਸ਼ਨ ਦੀ ਇਲੈਕਸ਼ਨ ਆਉਣੀ ਹੈ, ਸਰਪੰਚੀ, ਬਲਾਕ ਸੰਮਤੀ, ਸਾਰੇ ਕੈਂਡੀਡੇਟ ਖੜੇ ਕਰਾਂਗੇ।
ਸੰਗੋ ਸਾਹਿਬ, ਕਈ ਇੱਥੇ ਮੰਡਲ ਪ੍ਰਧਾਨ ਆਏ ਸੀ, ਉਹ ਥੋੜੇ ਨਾਰਾਜ਼ ਹੋ ਕੇ ਵੀ ਗਏ ਨੇ ਵੀ ਸਾਨੂੰ ਪੁੱਛ ਗਿੱਛ
ਇਹ ਜ਼ਿਲ੍ਹੇ ਦੀ ਮੀਟਿੰਗ ਆ, ਇਹ ਕਿਸੇ ਮੰਡਲ ਦੀ ਮੀਟਿੰਗ ਨਹੀਂ। ਸਾਰੇ ਜ਼ਿਲ੍ਹੇ ਦੇ ਅਹੁਦੇਦਾਰ ਆਏ ਹੋਏ ਸੀ, ਇਕੱਲੇ ਇਕੱਲੇ ਮੰਡਲ ਪ੍ਰਧਾਨ ਨੂੰ ਅਸੀਂ, ਰਾਣਾ ਗੁਰਮੀਤ ਸੋਢੀ ਜੀ ਸਟੇਟ ਤੋਂ ਆਏ ਨੇ ਡਿਸਟ੍ਰਿਕਟ ਦੀ ਮੀਟਿੰਗ ਕਰਨ ਲਈ। ਇਹ ਮੈਂਬਰਸ਼ਿਪ ਅਭਿਆਨ ਆ, ਸਾਰੇ ਮੈਂਬਰ ਇੱਕੋ ਹੀ ਆ ਇੱਥੇ, ਅਸੀਂ ਮੈਂਬਰ ਆ।
ਹਲੇ ਜੋੜਨ ਦੀ ਗੱਲ ਹੋ ਰਹੀ ਹੈ, ਉੱਥੇ ਬੰਦੇ ਨਾਰਾਜ਼ ਹੋ ਕੇ ਜਾ ਰਹੇ ਆ।
ਦੇਖੋ, ਵੱਡਾ ਪਰਿਵਾਰ ਹੁੰਦਾ ਜਦੋਂ ਬੰਦੇ ਨਾਰਾਜ਼ ਵੀ ਹੁੰਦੇ ਨੇ। ਹੁਣ ਤਾਂ ਸਾਰੇ ਹੀ ਮੈਂਬਰ ਨੇ, ਹੁਣ ਕੋਈ ਉਹ ਨਹੀਂ ਹੈ। ਉਹ ਮੈਂਬਰ ਤਾਂ ਦੁਬਾਰਾ ਅਸੀਂ ਅਹੁਦੇਦਾਰ ਬਣਾਉਣੇ ਨੇ। ਹੁਣ ਸਾਰੇ ਮੈਂਬਰ ਨੇ, ਨਵੀਂ ਲਿਸਟਾਂ ਮੈਂ ਕਰ ਲਈ, ਉਹ ਵੀ ਹਲੇ ਮੈਂਬਰ ਬਣ ਰਹੇ ਨੇ। ਇੱਥੇ ਬੀਜੇਪੀ ਦਾ ਇਹੀ ਹੈ ਵੀ ਪਹਿਲਾਂ ਸਾਰਿਆਂ ਨੇ ਦੁਬਾਰਾ ਨਵੇਂ ਸਿਰੇ ਤੋਂ ਮੈਂਬਰ ਬਣਨਾ, ਹਰੇਕ ਮੰਡਲ ਪ੍ਰਧਾਨ ਨੇ ਪਹਿਲਾਂ ਹੁਣ ਮੈਂਬਰ ਬਣਨਾ, ਫਿਰ ਮੰਡਲ
ਚੋਣਾਂ ਦਾ ਬਿਗਲ ਵੱਜ ਚੁੱਕਿਆ, ਕਿਵੇਂ ਦੇਖਦੀ ਆ ਬੀਜੇਪੀ?
ਸਾਰੇ ਪੰਚਾਇਤਾਂ ਦੇ ਵਿੱਚ ਅਸੀਂ ਮੈਂਬਰ ਬਣਾਵਾਂਗੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਸਾਡੇ ਕਮਲ ਦੇ ਚੋਣ ਨਿਸ਼ਾਨ ਦੇ ਉੱਤੇ ਅਸੀਂ ਇਲੈਕਸ਼ਨ।
ਜਦੋਂ ਕਿ ਭਗਵੰਤ ਮਾਨ ਨੇ ਕਹਿੰਦਾ ਪਾਰਟੀ ਦਾ ਚੋਣ ਨਿਸ਼ਾਨ ਨਹੀਂ।
ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦਾ ਚੋਣ ਨਿਸ਼ਾਨ ਹੋਏਗਾ। ਸਰਪੰਚੀ ਦਾ ਪਹਿਲਾਂ ਵੀ ਨਹੀਂ ਹੁੰਦਾ, ਹੁਣ ਵੀ ਨਹੀਂ ਹੁੰਦਾ। ਉਹ ਤਾਂ ਕਹਿਣ ਦੀ ਗੱਲ, ਪਹਿਲਾਂ ਵੀ ਕਦੇ ਕੋਈ ਚੋਣ ਨਿਸ਼ਾਨ ਤੇ ਸਰਪੰਚੀ ਨਹੀਂ ਲੜਿਆ ਅੱਜ ਤੱਕ। ਉਹ ਇੱਕ ਕਲੌਜ਼ ਸੀਗਾ ਵੀ ਲੜ ਸਕਦਾ, ਪਰ ਲੜਿਆ ਕੋਈ ਨਹੀਂ। ਉਹ ਖਤਮ ਕਰਤਾ, ਉਹਦਾ ਕੋਈ ਫਰਕ ਨਹੀਂ ਪੈਂਦਾ। ਅੱਜ ਤਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਕਮਲ ਦੇ ਚੋਣ ਨਿਸ਼ਾਨ ਤੇ ਲੜਾਂਗੇ।
ਠੀਕ ਹੈ ਸਰ।
अभी सदस्यता अभियान चल रहा है, तो महिला मोर्चा जो है वो पूरे जोरों शोरों से, पूरी मेरी जो महिला मोर्चा की टीम है वो इस अभियान में लगी हुई है।
ਅੱਜ ਜੁਆਇਨਿੰਗ ਵੀ ਹੋਈ ਹੈ ਮਹਿਲਾਵਾਂ ਦੀ।
कितना देखते हैं आने वाले दिनों में कितना का ग्राफ रहेगा बीजेपी का, के दिन प्रतिदिन जो ज्वाइनिंग हो रही है?
जो भारतीय जनता पार्टी का ग्राफ है, वो बहुत अच्छा चल रहा है पंजाब में और जैसे कि जो पहले इलेक्शन हुए हैं, उसमें भी हमारा जो वोट प्रतिशत है, बहुत अच्छा रहा है और जो आने वाला टाइम है, वो भारतीय जनता पार्टी का है।
जैसे शहर में जो रुझान है लोगों का, गांव में वैसा रुझान देखने को नहीं मिल रहा। जो देहाती एरिया है, वहां पे वोट नहीं डाल रहे लोग बीजेपी को, कैसे देखते हैं?
ऐसा कुछ नहीं है, कुछ समस्याएं थी हमारे जो किसान भाई हैं, लेकिन उनको सुलझा लिया गया है और मैं खुद देहाती की प्रधान हूँ, तो मुझे पता है कि बहुत अच्छा रिस्पॉन्स है गांव में।
जैसे बिट्टू जी की वीडियो आ रही है कि वो गांव में उन्हें जो वोट नहीं मिले, तो उन्होंने राजा वड़िंग को चैलेंज किया कि हम वो जीत सकते थे अगर किसान भाई हमारा सहयोग दे दें।
सब जानते थे कि किसानों को कुछ थी प्रॉब्लम, वो प्रॉब्लम अपनी सुलझा ली।